ਇਹ ਟੈਂਕੀ ਦਾ ਜਿਹੜਾ ਮੇਨ ਉਹ ਵੀ ਸੌਂਦੇ ਰਹੇ ਸੀ ਪਹਿਲੇ। ਇੱਕ ਵਾਰੀ ਇਹਨਾਂ ਇੱਕ ਵਾਰੀ ਮੈਂ।
ਉਹ ਕਿੱਥੇ ਲੱਗਾ?
ਤੇ ਟੈਂਕੀ ਨਹੀਂ ਜੀ, ਪਾਣੀ ਵਾਲੀ ਟੈਂਕੀ, ਉਹਦੇ ਨਾਲ ਜਿਹੜੇ ਪਾਸਪੋਰਟ ਬਣਾਉਂਦੇ ਆ।
ਉਹਨਾਂ ਨੂੰ ਮਿਲ ਜੁਲ ਕੇ ਨਾ ਹੋਏ ਬੰਦੇ ਨਾਲ ਗੱਲ ਕੀਤੀ ਹੋਈ ਅੱਜ ਯਾਰ ਸੌਣਾ ਮੈਂ ਇੱਥੇ ਕਿ ਯਾਰ ਅੱਜ ਹੈ ਨਹੀਂ ਘਰ।
सर, घर में बंद घरों में चोरी वाला तो वो है, एक का वो हमने अभी 2-3 दिन पहले ही पकड़ लिया। नहीं, ये तो सर पता है, ग्राइंडर से दिन में चोरी हुआ, ग्राइंडर से काटा है वो पूरा पूरा पीस ना ग्राइंडर से, मतलब ग्राइंडर की आवाज आई होगी पूरी।
ਉਸ ਤੋਂ ਬਾਅਦ ਤੁਹਾਨੂੰ ਮੈਂ ਕਿਹਾ ਛੇਤੀ ਆ, ਤੂੰ ਆਇਆ।
पूरा कटर चले दा इत्थै खाने वाले। साथ वाले दो घर बंद है।
ਛੇਤੀ ਆ।
ਤੂੰ ਰਹਿਣ ਦੇ ਬਾਬਾ, ਰਹਿਣ ਦੇ ਉਹਨਾਂ ਨੂੰ, ਜਾਣ ਦੇ ਆਪੇ ਨੂੰ। ਅੱਛਾ, ਤੂੰ
ਇਹ ਜ਼ਿਆਦਾ ਜਣੇ ਨਾ ਜਾਓ, ਪਤਾ ਕੀ ਹੈ? ਠੀਕ ਹੈ ਜੀ, ਪਵਨ ਆ ਜਾ।
ਸ਼ਾਲੂ ਆਏ ਜਾਂ ਦੇਖੇ ਆ ਲੱਗ ਜਦੋਂ।
ਆਉਣ ਲੱਗੇ ਆ। ਤੇਰਾ ਘਰ ਕਿੱਥੇ ਕਿਤੇ? ਕਿੰਨੇ ਭਰਾ ਦੇ?
ਅੰਦਰੋਂ।
ਓਕੇ, ਕਿੱਧਰ ਆਏ ਜੀ?
हाँ जी, हाँ सर, मंगा लेते सर। जी जी सर, आए थे सर। जी जी सर, ठीक है।
ਉੱਪਰ ਕੋਠੇ ਨਾਲ ਕੋਠੇ ਨਾਲ ਜੁੜੇ ਹੋਏ ਨੇ।
ਸਾਹਿਬ।
ਕਹਿੰਦੇ ਤਾਲਾ ਨਾ ਤੋੜੇ ਦਾ ਹੀ, ਤੋੜੇ ਦਾ ਹੀ ਹੈ। ਮੈਂ ਨਾਲ ਆਹ ਵਾਲਾ ਤਾਲਾ।
ਕਿਹੜਾ ਤਾਲਾ?
ਉਹ ਠੀਕ ਹੀ।
ਬਾਹਰਲਾ ਗੇਟ ਠੀਕ ਸਰ, ਉਹ ਤੇ ਤਾਲਾ ਨਹੀਂ ਮਾਰਦਾ ਹੈਗਾ, ਉਹ ਦੂਜੀ ਚਾਬੀ ਉਹਦੀ ਹੋੜੇ ਹੋਏ।
ਚਾਬੀ ਦੂਜੀ ਹੁੰਦੀ।
ਮੈਂ ਨਾਲ ਹੀ ਫੋਨ ਭਾਈ ਨੂੰ ਫੋਨ ਕੀਤਾ।
ਨਹੀਂ, ਆਹ ਤਾਲਾ।
ਇਹ ਤਾਲਾ ਤੇ ਲੱਗਾ ਹੀ ਹੈ ਨਾ।
ਨਹੀਂ, ਆਹ ਪੱਟਿਆ ਨਾ ਥੋੜਾ।
ਤੇ ਮੈਂ ਨਾਲ ਹੀ ਵੀਡੀਓ ਕਾਲ ਕੀਤੀ ਭਾਈ ਨੂੰ, ਭਾਈ ਆ ਵੇਖੋ, ਤੁਸੀਂ ਤਾਲਾ ਬੰਦ ਕੀਤਾ।
ਨਹੀਂ, ਜੇ ਤੁਸੀਂ ਲੋਕ ਹੈਗਾ ਤਾਂ ਦੇਖ ਲਓ।
ਠੀਕ ਹੈ, ਇੱਥੋਂ ਸੱਜੇ ਪਾਸੇ ਹੋ ਜਾਓ ਮੰਦਰ ਤੋਂ।
ਹਾਂ ਜੀ, ਜਿਹੜੀ ਵੱਡੀ ਆ
ਝੂਲਾ ਮਹਿਲ ਲੱਗੇ ਆਓ।
ਮੈਂ ਸਮਝ ਗਿਆ।
ਇਹ ਵੱਡੀ ਆ।
ਪਹੁੰਚੇ।
ਅੰਦਰ ਪੇਟੀ।
ਔਰ ਗ੍ਰਾਈਂਡਰ ਨਾਲ ਵੱਡੀ ਹੈ।
ਗ੍ਰਾਈਂਡਰ ਨਾਲ ਵੱਡੀ ਆ। ਇਹ ਤੇ ਉਹ ਭੇਤੀ ਬੰਦਾ ਇੰਨਾ ਕੁ ਪਿਆ ਵਾ ਜਿਹਨੂੰ ਪਤਾ ਵਾ ਗਏ ਆ ਤੇ ਚੋਰ ਕੱਲਾ ਆਵੇ ਨਾ, ਉਹ ਗ੍ਰਾਈਂਡਰ ਨਹੀਂ ਲੈ ਕੇ ਆਉਂਦਾ ਕਦੇ ਵੀ।
ਮੁੰਡਾ ਖਲੋਤਾ ਤੁਹਾਡਾ ਝੂਲਾ ਮਹਿਲ ਲੱਗੇ ਆਓ।
ਹਾਂਜੀ ਹਾਂਜੀ ਹਾਂਜੀ।
ਉਹੀ ਸਾਈਡ ਬਸ ਖੁੱਲੀ ਹੈ।
ਨਹੀਂ, ਇਹ ਸਾਈਡ ਖੋਲ ਕੇ ਉਹਨੂੰ ਇਹ ਵੀ ਪਤਾ ਵੀ ਇਹ ਤਾਲਾ ਇੱਥੇ ਆ, ਖਾਨਾ ਮੇਨ ਇਹ ਵਾ।
ਡੀਆਰ ਲੈ ਗਏ ਜੀ।
ਮੇਨ ਖਾਨਾ ਇਹ ਵਾ।
ਡੀਵੀਆਰ ਕਿੱਥੇ ਸੀ?
ਬਾਕੀ ਉਧਰ ਉਧਰ ਸ਼ਾਟ ਲਿਆ ਨਾ ਲਿਓ।
ਸ਼ਾਮੀ ਸ਼ਾਲੂ ਉਸ ਟਾਈਮ ਜਲੰਧਰ ਤੋਂ ਵਾਪਸ ਆ ਰਿਹਾ ਸੀ। ਮੈਨੂੰ ਜਦੋਂ ਫੋਨ ਆਇਆ ਵਰੁਣ ਦਾ, ਮੈਂ ਉਸੇ ਵਕਤ ਇੱਥੇ ਆ ਗਿਆ। ਆ ਕੇ ਜਦੋਂ ਸਾਰੇ ਹਾਲਾਤ ਦੇਖੇ, ਜਦੋਂ ਘਰ ਦਾ ਮਾਹੌਲ ਦੇਖਿਆ, ਇੱਕ ਵਾਰੀ ਤਾਂ ਦੇਖ ਕੇ ਸਾਡਾ ਵੀ ਦਿਲ ਡਰ ਗਿਆ। ਦੇਖੋ, ਅੱਜ ਦੇ ਟਾਈਮ 'ਚ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਹੋਣਾ, ਇੱਕ ਬੰਦੇ ਦੀ ਸਾਰੀ ਲਾਈਫ ਦੀ ਜਮ੍ਹਾਂ ਪੂੰਜੀ ਉਹਦੇ ਘਰ ਪਈ ਆ ਔਰ ਉਹ ਘਰ ਦੇ ਵਿੱਚੋਂ ਸਾਰਾ ਕੁਝ ਹੀ ਨਿਕਲ ਜਾਏ, ਉਹ ਅੱਜ ਖਾਲੀ ਹੱਥ ਹੋ ਕੇ ਬੈਠ ਜਾਏ, ਉਹ ਕਿਸ ਤਰ੍ਹਾਂ ਸਰਵਾਈਵ ਕਰੇਗਾ, ਕਿਸ ਤਰ੍ਹਾਂ ਉਹਦਾ ਸਾਰਾ ਜ਼ਿੰਦਗੀ ਦਾ ਸਿਲਸਿਲਾ ਚੱਲੇਗਾ? ਇਹ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਡੂੰਘੇ ਤਰੀਕੇ ਸੋਚਣ ਵਾਲੀਆਂ ਨੇ। ਬਾਕੀ ਪੁਲਿਸ ਪ੍ਰਸ਼ਾਸਨ ਨੇ ਅੱਜ ਤੱਕ ਸਾਰੇ ਕੰਮ ਬਹੁਤ ਵਧੀਆ ਢੰਗ ਨਾਲ ਕੀਤੇ ਨੇ। ਸਾਨੂੰ ਉਮੀਦ ਹੈ ਕਿ ਇਹ ਵੀ ਕੇਸ ਜਿਹੜਾ ਬਹੁਤ ਵਧੀਆ ਢੰਗ ਨਾਲ ਸਾਰਾ ਕਰਕੇ ਤੇ ਇਹਦਾ ਜਿੰਨਾ ਵੀ ਸਮਾਨ ਇਹਦਾ ਗਿਆ, ਇਹਨੂੰ ਵਾਪਸ ਦਵਾਇਆ ਜਾਏਗਾ।
ਉਮੇਸ਼ ਕੁਮਾਰ, ਝੁੱਲਣਾ ਮਹਿਲ ਦਾ ਮੈਂ ਰਹਿਣ ਵਾਲਾ। ਤੇ ਅਸੀਂ 12, 12:30 ਗਏ ਆ ਜੀ, ਤੇ 7:30 ਸ਼ਾਮ ਨੂੰ ਪਤਾ ਲੱਗਾ। ਲੜਕਾ ਜਦੋਂ ਘਰ ਆਇਆ, ਉਦੋਂ ਪਤਾ ਲੱਗਾ ਕਿ ਸਾਰੇ ਤਾਲੇ ਟੁੱਟੇ ਦੇ ਆ। ਹਾਂਜੀ। ਨੁਕਸਾਨ ਦਾ ਦੇਖੋ, ਕਰਦੇ ਪਏ ਆ ਚੈੱਕ ਕੀ ਕੀ ਗਿਆ। ਕੈਸ਼ ਵੀ ਆ, ਗੋਲਡ ਦਾ ਸਮਾਨ ਵੀ ਆ, ਚਾਂਦੀ ਵੀ ਆ। ਹਾਂਜੀ, 5-6 ਮਹੀਨੇ ਤੋਂ ਕੰਸਟਰਕਸ਼ਨ ਚੱਲਦੀ ਪਈ ਆ, ਹੁਣ ਤੇ ਫਾਈਨਲ ਹੀ ਬਸ ਮਹੀਨੇ ਕੁ ਦਾ ਕੰਮ ਰਹਿ ਗਿਆ। ਮੈਂ ਐਸਐਸਪੀ ਸਾਹਿਬ ਅੱਗੇ ਇਹੀ ਮੰਗ ਕਰਦਾ ਕਿ ਛੇਤੀ ਤੋਂ ਛੇਤੀ, ਜਿੱਦਾਂ ਬਾਕੀ ਤੁਸੀਂ ਸਾਰੇ ਕੇਸ ਜਲਦੀ ਸੋਲਵ ਕਰਦੇ ਹੋ, ਤੇ ਮੇਰਾ ਵੀ ਮੈਨੂੰ ਸਮਾਨ ਵਾਪਸ ਦਵਾਇਆ ਜਾਏ, ਜੋ ਵੀ ਮੇਰਾ ਨੁਕਸਾਨ ਹੋਇਆ ਉਹ ਕਰਵਾਇਆ ਜਾਏ ਕਵਰ।
ਅੱਜ ਸ਼ਾਮ ਕਰੀਬ 7:30, 7:45 ਵਜੇ ਨਾਲ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਕਿ ਝੁੱਲਣਾ ਮਹਿਲ ਦੇ ਵਿੱਚ ਜਿਹੜਾ ਉਮੇਸ਼ ਸਹਿਦੇਵ ਜੀ ਦਾ ਘਰ ਹੈ, ਇਹਨਾਂ ਦੇ ਘਰ ਦੇ ਵਿੱਚ ਚੋਰੀ ਹੋਈ ਹੈ। ਜੋ ਇੱਥੇ ਮੌਕੇ ਤੇ ਆ ਕੇ ਮੌਕਾ ਵੇਖਿਆ ਗਿਆ, ਫੋਰੈਂਸਿਕ ਟੀਮ ਅਸੀਂ ਮੌਕੇ ਤੇ ਬੁਲਾਈ ਹੈ ਔਰ ਜੋ ਇਹ ਫੈਮਿਲੀ ਹੈ, ਇਹ ਜਲੰਧਰ ਗਏ ਹੋਏ ਸੀ ਵਿਦ ਫੈਮਿਲੀ ਔਰ ਘਰੇ ਵਿੱਚ ਕੋਈ ਵੀ ਨਹੀਂ ਸੀਗਾ। ਮੋਸਟ ਪ੍ਰੋਬਬਲੀ ਜਿਹੜਾ ਵੀ ਉੱਪਰੋਂ ਦੀ ਆਇਆ। ਬਾਕੀ ਸੀਸੀਟੀਵੀ ਵਗੈਰਾ ਚੈੱਕ ਕਰ ਰਹੇ ਹਾਂ, ਉਹਦੇ ਮੁਤਾਬਿਕ ਜਲਦ ਤੋਂ ਜਲਦ ਇਹਦਾ ਨੂੰ ਫੜ ਕੇ ਤੇ ਇਹਦਾ ਹੀ ਮੁਕੱਦਮਾ ਦਰਜ ਕਰ ਰਹੇ ਹਾਂ ਔਰ ਬਾਕੀ ਤਫਤੀਸ਼ ਜਾਰੀ ਹੈ। ਸਟੇਟਮੈਂਟ ਲਿਖਣੇ, ਸਟੇਟਮੈਂਟ ਤੋਂ ਬਾਅਦ ਪਤਾ ਲੱਗੇਗਾ।